ਅੱਜ ਦੋ ਜਿਹੜੇ ਜਥੇਦਾਰ ਨੇ ਸਿੱਖ ਕੌਮ ਦੇ, ਉਹਨਾਂ ਨੂੰ ਇੱਕ ਕਹਾਣੀ ਸੁਣਾਉਣੀ ਆ। ਅਗਰ ਉਹ ਕਹਾਣੀ ਸਾਡੀ ਸਿੱਖ ਸੰਗਤਾਂ ਨੂੰ ਜਾਂ ਸਾਡੀ ਸਨਾਤਨ ਸਮਾਜ ਨੂੰ, ਹਰ ਉਸ ਵਿਅਕਤੀ ਨੂੰ ਇਹ ਸੁਣਨੀ ਚਾਹੀਦੀ, ਤੁਹਾਡੇ ਕੰਮ ਆਊਗੀ। ਨਾਲ ਤੁਹਾਨੂੰ ਇਹਨਾਂ ਦੇ ਕਿਰਦਾਰਾਂ ਦਾ ਪਤਾ ਲੱਗ ਜੂਗਾ ਕਿ ਜਥੇਦਾਰ ਕਿਹਨੂੰ ਕਹਿੰਦੇ ਨੇ, ਰਾਜਾ ਕਿਹਨੂੰ ਕਹਿੰਦੇ ਨੇ, ਮਹਾਰਾਜਾ ਕਿਹਨੂੰ ਕਹਿੰਦੇ ਨੇ। ਇੱਕ ਵਾਰ ਦੀ ਗੱਲ ਹੈ ਕਿ ਮੇਰੇ ਉਸਤਾਦ ਜੀ ਨੇ ਕਿਹਾ ਕਿ ਜਿਹੜਾ ਮੈਂ ਹੁਣ ਮਹਾਰਾਜ ਦਾ ਨਾਮ ਹੈ ਕਿ ਰਾਜ ਕਿਵੇਂ ਗਿਆ, ਇੱਕ ਰਾਜੇ ਦਾ ਰਾਜ ਕਿਵੇਂ ਗਿਆ। ਰਾਜ ਇਸ ਤਰ੍ਹਾਂ ਗਿਆ ਕਿ ਉਹਦਾ ਜਿਹੜਾ ਬੇਟਾ ਸੀ, ਉਹਨੇ ਇੱਕ ਡਰੈਸ ਆਰਡਰ ਕੀਤੀ, ਇੱਕ ਕੋਟ ਆਰਡਰ ਕੀਤਾ, ਇੰਗਲੈਂਡ ਤੋਂ ਕੀਤਾ। ਜਦੋਂ ਉਹ ਕੋਟ ਆਰਡਰ ਹੋ ਕੇ ਆਇਆ ਦਰਬਾਰ ਦੇ ਵਿੱਚ, ਤਾਂ ਬਾਕੀ ਦੇ ਜਿਹੜੇ ਲੋਕ ਸਾਰੇ ਇਕੱਠੇ ਹੋਏ ਕਿ ਕਿ ਡਰੈਸ ਬੜੀ ਡਿਫਰੈਂਟ ਸੀ, ਦੇਖਿਆ ਜਾਣਾ ਸੀ ਕਿ ਡਰੈਸ ਕਿਵੇਂ ਦੀ ਬਣੇਗੀ। ਜਦ ਤੱਕ ਉਹ ਕੋਟ ਆਰਡਰ ਹੋ ਕੇ ਆਇਆ, ਸਾਈਜ਼ ਦਾ ਥੋੜਾ ਫਰਕ ਪੈ ਗਿਆ ਤੇ ਜਿਹੜਾ ਰਾਜੇ ਦਾ ਪੁੱਤ ਸੀ, ਉਹ ਜਿਹੜਾ ਟੇਲਰ ਮਾਸਟਰ ਸੀ, ਜਿਹੜਾ ਉਸ ਸਮੇਂ ਦਾ ਉਹਦਾ ਡਿਜ਼ਾਈਨਰ ਸੀ, ਉਹਨੂੰ ਕਹਿੰਦਾ ਕਿ ਇੱਥੋਂ ਥੋੜਾ ਟਾਈਟ ਆ, ਇਹਦੀ ਥੋੜੀ ਐਡਜਸਟਮੈਂਟ ਕਰ ਦਿਓ। ਬਸ ਇੰਨੀ ਗੱਲ ਕਹਿਣ ਦੀ ਜ਼ਰੂਰਤ ਪਈ ਕਿ ਰਾਜੇ ਨੇ ਸਾਰੀ ਸਭਾ ਬੁਲਾਈ ਤੇ ਸਾਰਿਆਂ ਨੂੰ ਇਕੱਠਿਆ ਕੀਤਾ ਤੇ ਕਿਹਾ ਕਿ ਹੁਣ ਸਾਡਾ ਰਾਜ ਚਲੇ ਗਿਆ, ਹੁਣ ਤੇ ਬਾਅਦ ਅਸੀਂ ਰਾਜ ਨਹੀਂ ਕਰਾਂਗੇ। ਉਹ ਕਹਿੰਦੇ ਗੱਲ ਕੀ ਹੋਈ ਆ, ਚੰਗੀ ਭਲੀ ਸਭਾ ਲੱਗੀ ਹੈ ਤੇ ਰਾਜ ਜਾਣ ਦਾ ਤਾਂ ਇਹ ਵਿੱਚ ਕੋਈ ਕਾਰਨ ਹੀ ਨਹੀਂ ਹੈ। ਆਖਰਕਾਰ ਰਾਜੇ ਨੇ ਕਿਹਾ ਕਿ ਰਾਜ ਸਾਡਾ ਹੁਣ ਜਾਣਾ ਕਨਫਰਮ ਹੈ, ਉਹਦਾ ਕਾਰਨ ਇੱਕ ਹੈ ਕਿ ਜਿਹੜਾ ਇਹ ਪੁੱਤ ਮਹਾਰਾਜੇ ਦਾ ਜੇ ਕੋਟ ਦੀ ਐਡਜਸਟਮੈਂਟ ਇਹੀ ਕਰਾਉਣ ਲੱਗ ਗਿਆ, ਫਿਰ ਕਾਹਦਾ ਰਾਜਾ? ਜੇ ਤੈਨੂੰ ਨਹੀਂ ਫਿੱਟਾ ਸੁੱਟ ਦੇ, ਕਿਸੇ ਨੂੰ ਪਾੜ ਦੇ, ਅੱਗ ਲਾ ਦੇ, ਚਾਹੇ ਦਰਜੀ ਨੂੰ ਫਾਂਸੀ ਲਾ ਦੇ ਜੇ ਉਹਨੇ ਤੇਰਾ ਠੀਕ ਨਹੀਂ ਬਣਾਇਆ। ਪਰ ਉਹ ਬਿਰਤੀ ਜਿਹੜੀ ਐਡਜਸਟਮੈਂਟ ਦੀ ਆ, ਉਹ ਇੱਕ ਭਿਖਾਰੀ ਦੀ ਬਿਰਤੀ ਆ, ਉਹ ਇੱਕ ਰਾਜੇ ਦੀ ਬਿਰਤੀ ਨਹੀਂ ਹੋ ਸਕਦੀ। ਸੋ ਜਿਹੜਾ ਇਹ ਬਿਰਤੀ ਦੀ ਗੱਲ ਹੈ, ਜਿਹੜਾ ਵਿਰੋਧ ਕਰਨੇ ਵਾਲੇ ਸੀਗੇ ਜਿਹੜੇ ਜਥੇਦਾਰ, ਜਿਹੜੇ ਪੰਥ ਪਾਤਸ਼ਾਹ ਕਹਾਉਣ ਵਾਲੇ, ਉਹਨਾਂ ਦੀ ਬਿਰਤੀ ਤੁਸੀਂ ਕਿਵੇਂ ਦੀ ਆ, ਉਹ ਤੁਸੀਂ ਬਹੁਤ ਜ਼ਿਆਦਾ ਸਮਝਦਾਰ ਹੋ। ਜਿਹੜੇ ਧੱਕੇ ਨਾਲ ਆ ਕੇ ਸੁੱਚਾ ਸਿੰਘ ਲੰਗਾਹ ਦੀ ਪੱਗ ਨੂੰ ਐਕਸੈਪਟ ਕਰਨ ਵਾਲੇ ਨੇ, ਉਹਨਾਂ ਦੀ ਬਿਰਤੀ ਕਿਵੇਂ ਦੀ ਆ। ਜਿਹੜਾ ਇਸ ਸਮੇਂ ਰਾਜ ਚਲਾਉਣ ਵਾਲਾ, ਜਿਨ੍ਹਾਂ ਦੀਆਂ ਵੀਡੀਓਸ ਵਾਇਰਲ ਹੋ ਰਹੀਆਂ, ਉਹਨਾਂ ਦੀ ਬਿਰਤੀ ਕਿਵੇਂ ਦੀ ਆ। ਸੋ ਸਾਨੂੰ ਇੱਕ ਰਾਜੇ ਦੀ ਤਲਾਸ਼ ਹੈ, ਇੱਕ ਉਸ ਪਾਤਸ਼ਾਹ ਦੀ ਵੀ ਤਲਾਸ਼ ਆ, ਇੱਕ ਜਥੇਦਾਰ ਦੀ ਵੀ ਤਲਾਸ਼ ਆ, ਇੱਕ ਕੌਮ ਨੂੰ ਇੱਕ ਨੁਮਾਇੰਦੇ ਦੀ ਵੀ ਤਲਾਸ਼ ਆ, ਜਿਹੜਾ ਇੱਕ ਅਗਵਾਈ ਕਰ ਸਕੇ, ਜਿਹੜਾ ਐਦਾਂ ਦੇ ਇੱਕ ਕੋਟਾਂ ਦੀ ਐਡਜਸਟਮੈਂਟ ਨਾ ਕਰ ਪਾਵੇ। ਚਾਹੇ ਉਹ ਐਡਜਸਟਮੈਂਟ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੀਤੀ, ਚਾਹੇ ਉਹ ਐਡਜਸਟਮੈਂਟ ਤੁਸੀਂ ਪੰਥ ਦੀਆਂ ਜਥੇਬੰਦੀਆਂ ਦੇ ਨਾਲ ਸੁੱਚਾ ਸਿੰਘ ਲੰਗਾਹ ਨੇ ਕੀਤੀ, ਚਾਹੇ ਤੁਸੀਂ ਉਹ ਐਡਜਸਟਮੈਂਟ Gargaj ਨਾਲ ਕੀਤੀ, ਚਾਹੇ ਉਹ ਐਡਜਸਟਮੈਂਟ ਤੁਸੀਂ ਪੰਜਾਬ ਸਰਕਾਰ ਨਾਲ ਕੀਤੀ, ਇਹ ਐਡਜਸਟਮੈਂਟ ਜਿਹੜੀ ਆ ਇੱਕ ਰਾਜੇ ਦੀ ਬਿਰਤੀ ਨਹੀਂ ਹੈ, ਇੱਕ ਭਿਖਾਰੀ ਦੀ ਬਿਰਤੀ ਹੈ। ਰਾਜਾ ਕਦੇ ਆਪਣੀ ਐਡਜਸਟਮੈਂਟ ਨਹੀਂ ਕਰਦਾ। ਰਾਜੇ ਦਾ ਘਰ ਜੰਮਣਾ ਹੀ ਰਾਜਾ ਨਹੀਂ ਹੁੰਦਾ, ਰਾਜੇ ਦੇ ਘਰ ਪੈਦਾ ਹੋਣਾ ਹੀ ਰਾਜੇ ਦੀਆਂ ਨਿਸ਼ਾਨੀਆਂ ਨਹੀਂ, ਇੱਕ ਸੋਚ, ਇੱਕ ਬਿਰਤੀ ਹੀ ਰਾਜੇ ਦੀ ਨਿਸ਼ਾਨੀ ਹੈ। ਸੋ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੇ ਅੱਜ ਪੰਥ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾਈ, ਜਿਨ੍ਹਾਂ ਨੇ ਅੱਜ ਕੌਮ ਨੂੰ ਗੁੰਮਰਾਹ ਕੀਤਾ, ਜਿਨ੍ਹਾਂ ਲੋਕਾਂ ਨੇ ਆਪਣੀਆਂ ਕੁਰਸੀਆਂ ਨੂੰ ਵੇਚ ਦਿੱਤਾ, ਜਿਨ੍ਹਾਂ ਨੇ ਆਪਣੀਆਂ ਉਹਨਾਂ ਬਲਾਤਕਾਰੀਆਂ ਨਾਲ ਐਡਜਸਟਮੈਂਟ ਕੀਤੀ, ਜਿਨ੍ਹਾਂ ਲੋਕਾਂ ਨੇ ਉਹਨਾਂ ਗੁਰੂ ਦੀਆਂ ਬੇਅਦਬੀਆਂ ਕਰਨਿਆਂ ਨਾਲ ਐਡਜਸਟਮੈਂਟ ਕੀਤੀ, ਜਿਨ੍ਹਾਂ ਨੇ ਸਮੇਂ ਦੀਆਂ ਸਰਕਾਰਾਂ ਨਾਲ ਐਡਜਸਟਮੈਂਟ ਕੀਤੀ, ਇਹ ਉਹ ਲੋਕਾਂ ਨੂੰ ਕੌਮ ਦਾ ਕਿਵੇਂ ਭਲਾ ਕਰ ਸਕਦੇ ਨੇ? ਇਹਨਾਂ ਦੀ ਬਿਰਤੀ ਤੁਹਾਨੂੰ ਪਤਾ ਹੀ ਹੈ ਕਿਸ ਕੈਟਾਗਰੀ ਦੇ ਨੇ, ਇਹ ਉੱਥੇ ਹੀ ਰਹਿਣਾ। ਬਸ ਇੰਨਾ ਹੀ ਬਹੁਤ ਹੈ, ਛਿੱਤਰ ਜ਼ਿਆਦਾ ਮਾਰਤੇ ਤੇ ਫਿਰ ਤਕਲੀਫ ਜ਼ਿਆਦਾ ਹੋ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।